ਪੰਦਰਾਂ ਹਜ਼ਾਰ ਦੀ ਹੋ ਗਈ, ਮਗਰ ਪੱਠ ਬਹੁਤ ਚੰਗੀ ਆ। ਐਂ ਕੱਟ ਲਾ।
ਖੋਲਦੇ ਯਾਰ, ਖੁੱਲੀ
ਆ ਪੱਠ। ਕਿਹੜਾ ਪਿੰਡ ਆ ਬਾਈ ਆਪਣਾ?
ਨੱਥੂ ਵਾਲਾ।
ਨੱਥੂ ਵਾਲਾ ਗਰਬੀ। ਪੈਸੇ ਆ ਗਏ ਬਾਈ? ਦਿਓ ਪੈਸੇ, ਇਧਰ ਆ ਜਾਓ ਸਾਹਮਣੇ।
ਗਣਾਓ ਪੈਸੇ ਆ।
ਲਿਖਾਈ ਕਿਹਦੀ ਆ? ਇਹਨਾਂ ਦੀ
ਲਿਖਾਈ ਬਾਈਆਂ ਦੀ। ਲਿਖਾਈ ਆਪਣੀ ਆਪਣੀ ਆ।
ਪੰਦਰਾਂ ਦੀ ਬਹੁਤ ਭਾਸ ਹੋ ਗਈ।
ਚੱਲ ਚੱਲ ਕੋਈ ਨਹੀਂ, ਟੁੱਟ ਭੱਜ ਗਿਣ ਦੇ ਕਰਾਂ।
ਲੈ ਹੀ ਬੜਾ ਦੇ ਬਾਗਿਆਂ ਅੰਦਰ।
ਉਹ ਸਰਪੰਚਾਂ ਦਾ
ਉਹ ਆਵਾਜ਼ਾਂ ਮਾਰੀ ਜਾਂਦਾ ਕਹਿੰਦਾ।
ਰਾਧਾ ਆ ਲੈ ਆ ਜਾ। ਉਹ ਤੂੰ ਗੱਲ
ਬਾਈ ਮੂੰਹ ਉਰੇ ਨੂੰ ਰੱਖਾਂ ਭਾਵੇਂ ਇੱਥੇ ਹੀ ਖੜ ਜਾ।
ਐ ਐ ਮੁੱਛਾਂ ਤੇ ਵੱਟ ਹੋਊਗਾ।
ਪੰਦਰਾਂ ਹਜ਼ਾਰ ਦਾ ਹੋ ਗਿਆ ਸੌਦਾ ਬਾਈ। ਆ ਪੱਠ ਚੁੰਗੀ ਜਾਂਦੀ ਆ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ।
ਕਰਾ ਦੇ ਯਾਰ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਇਦੋਂ ਇਦੋਂ ਬਾਅਦ ਨਹੀਂ, ਪਰ ਵੀਰੇ ਮੈਂ ਤਾਂ ਉਹ ਕਹਿ ਤਾ ਇਹਨੂੰ, ਮੈਂ ਕਹਿ ਤਾ ਉਹ ਤਾਂ ਦੇਖ ਲਾ
ਠੀਕ ਹੈ ਯਾਰ। ਯਾਰ ਇੱਕ ਮਿੰਟ ਮੇਰੀ ਗੱਲ, ਜੇ ਫਸਣ ਵਾਲੀ ਹੁੰਦੀ ਤਾਂ ਫਸਾਉਂਦੇ ਨਹੀਂ।
ਮੈਂ ਭਰਾਵਾ ਬੰਦਾ ਹੈਗਾ ਨਾ ਯਾਰ, ਮੈਂ ਤਾਂ ਬਾਈ ਨੂੰ ਪਤਾ, ਮੈਨੂੰ ਕੋਈ ਨੌਲੇਜ ਨਹੀਂ।
ਲਓ ਜੀ, ਇੱਕ ਆਹ ਬੱਕਰੇ ਦਾ ਸੌਦਾ ਹੋਇਆ। ਕਿਹਦੇ ਕੋਲੇ ਸੀ ਇਹ?
ਆ ਬਾਈ ਦਾ।
ਬਾਈ ਜੀ ਆਪਣਾ ਸੀਗਾ? ਕਿਹੜਾ ਪਿੰਡ ਆ ਜੀ?
ਬਰਗਾੜੀ।
ਠੀਕ ਆ। ਤੇ ਕਿੰਨੇ ਦਾ ਵੇਚਤਾ ਬਾਈ? ਛੇ ਹਜ਼ਾਰ। ਪੈਸੇ ਆ ਗਏ? ਵਧੀਆ ਵੇਚ ਗਿਆ ਬਾਈ, ਬਹੁਤ ਵਧੀਆ ਵੇਚ ਗਿਆ। ਧੰਨਵਾਦ ਬਾਈ।
ਹੁਣ ਇੱਕ ਹੀ ਸੀ ਆ।
ਆ ਜਾ ਬਾਈ ਆ ਕੋਲ।
ਲਓ ਵੀ ਆਹ ਸੌਦਾ ਹੋਇਆ ਇੱਕ ਬੱਕਰਿਆ ਤੇ ਬੱਕਰੀ ਦਾ ਸੌਦਾ ਹੋਇਆ ਤੇ ਪਚਵੰਜਾ ਸੌ ਰੁਪਈਆ ਬਾਈ ਨੇ ਦੇਣਾ ਕੀਤਾ। ਆਹ ਪਾਠਾ ਬਹੁਤ ਚੰਗੀ ਤੇ ਆਹ ਬੱਕਰੇ ਨਾਲ ਹੋਇਆ, ਸਰਪੰਚ ਸਾਹਿਬ ਨੇ ਕੀਤਾ। ਤੇ ਬਾਈ ਆਪਣਾ ਹੀ ਨਮਾਜ਼ ਮੜਾ ਮੂਰੇ।
ਆ ਜਾ ਮੂਰੇ, ਆ ਜਾ ਫੜ।
ਕਿਹੜਾ ਪਿੰਡ ਆ ਬਾਈ? ਡੋੜ। ਪੈਸੇ ਕਿਵੇਂ ਕੀਤੇ ਸਰਪੰਚ ਸਾਹਿਬ?
ਬਸ ਹੱਥ ਨਹੀਂ ਜਾਵਾਂਗੇ, ਫੜ ਦੇਵਾਂਗੇ।
ਹੱਥ ਨਹੀਂ ਦੇਵੋਗੇ? ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਚੌਦਾਂ ਹਜ਼ਾਰ ਦੀ ਤੇ ਸਾਢੇ ਪੰਦਰਾਂ ਦੀ ਵੇਚ ਗਈ ਹੈ। ਕਿੰਨੇ ਦੀ ਦੇਤੀ ਬਾਈ ਇਹ?
ਸਾਢੇ ਪੰਦਰਾਂ ਦੀ ਕਰੀ।
ਸਾਢੇ ਠੀਕ ਆ। ਤੁਸੀਂ ਲਈ ਆ ਬਾਈ ਜੀ? ਸੁੱਖੇ ਧੂੜੋਲ ਗੋਲਡ ਵਾਲੇ ਤੋਂ। ਲਓ ਵੀ ਆਹ ਬੱਕਰੀ ਇੱਥੇ ਹੀ ਲਈ ਸੀ ਤੇ ਵੇਚਤੀ ਬਾਈ ਨੇ। ਪੈਸੇ ਆ ਗਏ ਸੁੱਖੇ?
ਮੈਂ ਤਾਂ ਲਾਟ ਤੇ ਖੜਾ, ਮੈਂ
ਇੱਕ ਮੁੱਠੀ ਪਾਤੀ ਸਾਢੇ ਦਸ ਹਜ਼ਾਰ ਦੇ।
ਨਾ ਸਾਢੇ ਦਸ ਦੇ ਹੋ ਗਿਆ। ਇੱਕ ਮੁੱਠੀ ਪਾਤੀ ਭਾਈ ਨੇ, ਮੁੱਠੀ ਆ ਕੇ ਭਰ
ਤੂੰ ਯਾਰ ਲਾਸਟ ਤੂੰ ਖਾਲੀ ਕਰ ਲੈ, ਮੈਂ ਭਰੀ ਪਾਤੀ
ਗੱਲ ਲਾਸਟ ਤੈਨੂੰ ਦੱਸਤਾ ਜਮਾ ਲਾਟ।
ਸਹੀ ਗੱਲ ਆ।
ਫੇਰ ਯਾਰ ਜਿਹੜਾ ਹੈਂਡ ਕੀਤੀ ਹੈ ਫਿਰ
ਨਹੀਂ ਨਹੀਂ ਹੈ ਮੈਂ ਵੇਚਣੇ ਆ, ਮੈਂ ਰੱਖਣੇ ਨਹੀਂ
ਵੇਚਣੇ ਆ, ਰੱਖਣੇ ਨਹੀਂ। ਮੈਂ ਨੌ ਹਜ਼ਾਰ ਲਾਏ ਸੀ, ਪੰਦਰਾਂ ਸੌ ਰੁਪਏ ਪਾਤਾ ਬਿਨ ਪੁੱਛੇ ਤੁਸੀਂ ਨਾ।
ਕੋਈ ਨਹੀਂ ਗੱਲ, ਜਿੱਦੇ ਕੋਈ ਮੇਰੇ ਕੋਲੇ ਆ ਗਿਆ ਜੰਡ ਵਾਲੇ ਨੂੰ ਮੈਂ ਪਝੱਤਰ ਸੌ ਦਾ ਬੱਕਰਾ ਹੀ ਪਾ ਜਾਣਾ।
ਤੇ ਤੂੰ ਐ ਕਰ, ਸੱਤ ਦਾ ਹੁਣੇ ਰੱਖ ਲਈ।
ਕੌਣ?
ਹੁਣੇ ਰੱਖ ਲਈ ਸੱਤ।
ਕੌਣ?
ਛੇ ਦਾ ਹੀ ਰੱਖ ਲਈ।
ਉਹ ਫੇਰ ਮੈਂ ਐਵੇਂ ਮੋੜ ਚੱਲ ਜਾਣਾ, ਉਹ ਦੁੱਧ ਦਾ
ਚੱਕ ਯਾਰ, ਸੱਤ ਦਾ ਰੱਖ ਦੇ।
ਕਿਵੇਂ?
ਚੱਕ ਅਠਾਰਾਂ ਦੇ।
ਕਿਵੇਂ?
ਚੱਕ, ਹਾਂ ਹੋ ਗਈ। ਛੇ ਦਾ ਹੁਣੀ ਰੱਖਦੇ ਆ।
ਚੱਕ ਅਠਾਰਾਂ ਦੀ ਬੱਕਰੀ। ਸਾਢੇ ਦਸ ਤੇ ਸਾਢੇ ਪੰਜ ਦੀ ਬੱਕਰੀ ਪਾ ਕੱਲੀ ਲਿਆ।
ਉਹ ਚੀਕਾਂ ਜਿਹਨੂੰ ਮਾਰੀ ਜਾਂਦਾ।
ਲੈ ਪਚਵੰਜਾ ਸੌ ਦੀ ਦੇ ਦੇ ਮੈਨੂੰ ਕੱਲੀ।
ਉਹ ਨਾ ਛੱਤਰ ਪਵਾ ਦੇਗਾ।
ਖੜੀ।
ਬਾ ਭਲਾ ਦੋ ਹੋਰ ਦੇ ਜੋ ਮੈਨੂੰ ਕੀ ਆ, ਤੇ ਪੈਸੇ ਮੈਂ ਕਮਾ ਕੇ ਦੇਣੇ ਆ ਇੱਥੋਂ ਹੀ।
ਤੇ ਪੈਸੇ ਕੌਣ ਪੂਰਾ ਕਰੂਗਾ? ਕਿੱਥੋਂ? ਐ ਉਹਦਾ ਲੋਕਾਂ ਢਿੱਡ ਪਾੜਨਾ ਤੂੰ।
ਮੈਂ ਤੁਹਾਡੇ ਵਰਾਈ ਜਾਂਦੇ ਤੇ ਪਾਟੂਗਾ ਹੀ, ਹੋਰ ਕੀ ਹੋਊਗਾ।
ਤੂੰ ਆਦਾ ਕੰਟਰੋਲ।
ਛੇ ਹਜ਼ਾਰ ਕਰ, ਛੇ ਹਜ਼ਾਰ ਕਰ ਯਾਰ।
ਸਾਢੇ ਪੰਜ ਕਰ ਯਾਰ, ਇੱਥੇ ਕੋਣ ਸਵਾਦ ਆ।
ਬਾਰਾਂ ਸੌ ਕਰੀ ਯਾਰ।
ਪੰਜ ਸੌ ਤਰੇਹਠ ਸੌ
ਬਾਹਠ ਸੌ ਇੱਕ ਪਾ ਦੇ ਸੌ ਹੋਰ ਭੋਮੇ ਬਾਈ।
ਤਰੇਹਠ ਸੌ ਤਰੇਹਠ ਸੌ ਸੌ ਵੱਧ
ਚੌਂਹਠ ਸੌ ਬਾਈ,
ਅੱਜ ਤਰੇਹਠ ਸੌ
ਤਰੇਹਠ ਸੌ ਇੱਕ,
ਚੌਂਹਠ ਸੌ,
ਚੌਂਹਠ ਸੌ ਜੱਗੇ ਦਾ। ਹੁਣ ਦੇਖੋ ਕੌਣ ਕਰਾ।
ਚੌਂਹਠ ਸੌ ਇੱਕ,
ਪੈਂਹਠ ਸੌ ਕਰ, ਪੈਂਹਠ ਸੌ ਯਾਰ।
ਓਏ ਅਜੇ ਇੱਕ ਨਹੀਂ, ਅਜੇ ਖੜ ਜਾ, ਇੱਕ ਦੂਰ ਆ ਜੇ, ਇੱਕ ਨਹੀਂ ਅਜੇ
ਪੈਂਹਠ ਸੌ ਹੋ ਗਿਆ ਜੀ,
ਹੌਲੀ ਹੌਲੀ ਗਿਣਾਂਗੇ।
ਨਹੀਂ ਨਹੀਂ ਹੋਊਗਾ, ਇੱਕ ਨਹੀਂ ਨਾ ਕਹਿਣੀ।
ਪੈਂਹਠ ਸੌ ਵੀ ਹੋ ਗਿਆ ਵੇਖ।
ਪੈਂਹਠ ਸੌ ਜੀ ਯੂਪੀ ਪੈਂਹਠ ਸੌ ਪੱਟ ਵੇਲਾ
ਪੈਂਹਠ ਸੌ।
ਇਹਦਾ ਪੈਂਟ ਪਾਈ ਆ ਭਰਾਵਾ, ਪਜਾਮਾ ਪਾਇਆ ਪਾ ਲਾ।
ਪੈਂਹਠ ਸੌ ਜੀ ਜੇਦਾਰ ਜੀ ਪੈਂਹਠ ਸੌ ਸਰਪੰਚ ਸਾਹਿਬ
ਇਹਦੇ ਪਵਾ ਦੇਣਗੇ ਨਹੀਂ ਤਾਂ
ਪੈਂਹਠ ਸੌ।
ਕਿਹਦੀ ਆ ਬਈ ਪੱਠ? ਤੁਹਾਡੀ ਆ? ਲਓ ਬਾਈ ਜੀ ਹਰਾਂ ਦੀ ਪੱਠ ਆ। ਕਿਹੜਾ ਪਿੰਡ ਆ ਜੀ?
ਆਹੀ ਪਿੰਡ
ਮੰਗੀ ਕੋ ਜਾਵੇ ਆਪਾਂ ਬੋਲੀ ਲਵਾ ਦੀ ਨਾ ਮਰਜ਼ੀ ਫੜ ਲੈ ਹੈ।
ਠੀਕ ਆ।
ਠੀਕ ਆ, ਵੇਚਦੇ ਸਹੀ ਰਹੇਗਾ,
ਸਤਾਹਠ ਸੌ ਹੋ ਗਈ ਬਾਈ,
ਪੂਰੇ ਕਰੋ ਇੱਕ ਵਾਰੀ, ਕੌਣ ਕਰਦਾ
ਬਹੁਤ ਵਧੀਆ ਰਹੇਗਾ,
ਸਤਾਹਠ ਸੌ।
ਪੂਰੇ ਕਰੋ, ਕੌਣ ਕਰਦਾ?
ਇੰਡੀਕੇਟਰ
ਪੱਠ ਹੋ ਜਾਣੀ ਆ ਇਹ
ਓਏ, ਇੰਡੀਕੇਟਰ ਤੋੜ ਦੇ।
ਸਤਾਹਠ ਸੌ। ਉਹ ਤੁਸੀਂ ਦੇਖੋ ਆਦਾ ਕੀ ਕਰਾਂਗੇ, ਨਾ ਛੱਡਾਂਗੇ ਬਾਹਰ
ਵਧੀਆ ਰਹੇਗਾ ਵੇਚਦੇ।
ਫੜਾ ਦੇ ਸਤਾਹਠ ਸੌ ਦੀ ਸਹੀ ਹੈ।
ਉਹ ਖੜ ਜਾ ਖੜ ਜਾ ਖੜ ਜਾ, ਇਹ ਤਾਂ ਦੋ ਤਿੰਨ ਸੌ ਪਾਊਗਾ ਮੈਂ, ਪਰ ਧੱਕੇ ਨਾ ਪਾ ਕੇ ਫੜ ਕੇ ਜੱਗੇ ਵਰਗੇ ਦਾ।
ਪਾਓ ਪਾਓ।
ਅਠਾਹਠ ਸੌ ਜੀ ਅਠੀਆਂ ਅਠਾਹਠ ਸੌ ਇਹ ਕਦੂਆ ਪਊਗਾ ਫੜ ਕੇ ਉਹਦੀ ਹੋਲ ਨੂੰ।
ਕਾਲੀ ਬੋਲੀ ਲੱਗੀ ਆ।
ਆ ਪੱਠ ਦੀ ਆ, ਮਾਰ ਹੱਥ,
ਅਠਾਹਠ ਸੌ।
ਸੱਤ ਹਜ਼ਾਰ।
ਕਿਉਂ ਜੀ ਮੈਂ ਕੀ ਕਿਹਾ ਸੀ? ਸੱਤ ਹਜ਼ਾਰ ਰੁਪਿਆ ਜੀ, ਸੱਤ ਹਜ਼ਾਰ ਮੈਨੂੰ ਪਤਾ ਮਾਲਕ ਨੇ। ਹਾਂਜੀ ਨਹੀਂ ਦੇਣੀ ਹੈ ਪਾਠਾ ਸੱਤ ਹਜ਼ਾਰ ਜੀ ਪੂਰਾ ਹੈ ਕੋਈ ਸੱਤ ਹਜ਼ਾਰ। ਹੁਣ ਬਗਰਾੜੀਆ ਬੋਲ ਬਈ, ਹੁਣ ਤਾਂ ਬਈ ਜਮਾ ਟੈਂਡੇ ਪਿਆ ਖੜਾ ਕਰਤਾ ਕੰਮ।
ਜਾਣ ਦੇ ਸਹੀ ਆ।
ਗਿਣ ਪੈਸੇ, ਗਿਣ ਪੈਸੇ, ਚੱਕ।
ਸੱਤ ਹਜ਼ਾਰ ਚੱਕ ਫੜ
ਵਾਹ ਬਾਈ ਵਾਹ, ਆਹ ਤਾਂ ਤੋਲਤੀ ਯਾਰ ਜਮਾਂ ਹੀ।
ਆ ਗਿਆ ਨਾ ਸਵਾਦ।
ਲੈ ਵੀ ਨੰਨੂ ਨੂੰ ਹੋ ਗਈ ਇਹ ਪੱਠ ਤੇ ਬਹੁਤ ਬਹੁਤ ਧੰਨਵਾਦ ਬਾਈ ਦਾ। ਬਾਈ ਕਿਹੜਾ ਪਿੰਡ ਆਪਣਾ? ਲਓ ਵੀ ਬਰਗਾੜੀ ਤੋਂ ਬਾਈ ਪੰਜ ਮਿੰਟਾਂ 'ਚ ਹੀ ਆਇਆ ਸੀਗਾ। ਕਦੋਂ ਕਿੰਨੇ ਕੁ ਚਿਰ 'ਚ ਵੇਚਤੀ ਬਾਈ? ਆਉਣ ਸਾਰ ਹੀ ਵੇਚ ਗਈ। ਲੈ ਵੀ ਬੋਲੀ ਲੱਗ ਗਿਆ, ਪੈਸੇ ਗਿਣ ਲਾ ਬਾਈ।
ਤੂੰ ਲੇਟ ਆਇਆ
ਊਂ ਨਹੀਂ ਇੰਨੇ ਲੱਗਣੇ ਸੀ।
ਇਹ ਜੀ ਮੰਡੀ ਚਾਹੀਦੀ ਆ।
ਸਵਾਦ ਹੀ ਵਿੱਚ ਨਾ ਆਉਂਦਾ ਪਹੂ।
ਟਾਈਮ ਨਾਲ ਹੀ ਹੋ ਗਿਆ ਕੰਮ।
ਨਹੀਂ ਠੀਕ ਆ, ਪਰ ਸਵਾਦ ਹੀ ਆਏ ਆਉਂਦਾ ਵਿੱਚ।
ਲਓ ਬਾਈ ਜੀ, ਲਓ ਜੀ,
ਇੱਕ ਮਿੰਟ ਭੂਮੇ, ਉਹ ਜੋੜੀ ਵੇਚਣੀ ਯਾਰ, ਉਹਦੇ ਵੇਚਾਂਗੇ,
ਵੇਚ ਦਿਆਂਗੇ ਜੀ, ਵੇਚ ਦਿਆਂਗੇ।
ਉਹਦੀ ਵੀ ਲਾਉਣੀ ਆ।
ਉਹਦੀ ਵੀ ਲਾਉਣੀ ਆ, ਜਿਹੜਾ ਮਰਜ਼ੀ ਫੜ ਲੈ।
ਆਏ ਪੈਂਦੇ ਪਟਾਕੇ।
ਹਾਂ
ਉਹ ਫਿਰ ਕੋਈ ਨਾ ਕੋਈ ਤਬਦੀਲੀ ਤਾਂ ਕਰਨੀ ਪੈਂਦੀ ਆ।
ਨਹੀਂ ਮੰਡੀ ਫੇਰ ਹੀ ਚੱਲੂ। ਅਗਲਾ
ਇੱਕ ਪਹਿਲਾਂ ਪੱਠ ਵੇਚੀ ਆ ਬੋਲੀ ਤੇ, ਤੇ ਉਸ ਤੋਂ ਬਾਅਦ ਆ ਜੋੜੀ ਆ ਮਾਂ ਪੁੱਤ ਆ।
ਜੋੜੀ ਦਾ ਦਸ ਹਜ਼ਾਰ ਰੁਪਇਆ,
ਵਾਹ ਜੀ ਵਾਹ, ਦਸ ਹਜ਼ਾਰ ਲੱਗ ਗਿਆ।
ਦਸ ਹਜ਼ਾਰ ਜੋੜੀ ਦਾ ਲੈਣਗੇ ਲੈਣਗੇ ਬੰਦੇ, ਕਿਉਂ ਘਬਰਾਉਣੇ ਆ? ਜੋੜੀ ਦਾ ਦਸ ਹਜ਼ਾਰ ਜੀ ਲੈਨੂ, ਜੋੜੀ ਦਾ ਦਸ ਹਜ਼ਾਰ।
ਉਹ ਉਹ ਪੱਟ ਤੇ ਹੱਥ ਮਾਰੋ ਕਾਲੇ।
ਕਿੰਨਾ ਭਾਣੇ ਬੱਚੇ
ਉਹ ਉਹ ਪੱਠ ਤੇ ਹੱਥ ਮਾਰ, ਪਰੇ ਕਾਲੀ ਖੜੀ ਹੈ ਯਾਰ, ਉਹ ਪਰੇ ਖੜੀ ਆ।
ਬੱਚੇ ਇਹਦਾ ਨਹੀਂ, ਬੱਚਾ ਇਹਦਾ ਨਹੀਂ, ਬੱਚਾ ਇਹਦਾ।
ਤੂੰ ਆ ਮਾੜੇ ਇੱਧਰ ਨੂੰ ਕਰ ਲੈ।
ਬੋਲੀ ਨਹੀਂ
ਓਏ ਇਹਦਾ ਹੀ ਲਵਾਉਣੇ ਆ ਬੋਲੀ, ਖੜ ਜਾ।
ਇਹ ਵੀ ਲਵਾ ਦਾਂਗੇ, ਇਹ ਵੀ ਲਵਾ ਦਾਂਗੇ।
ਬੋਲੀ ਲਵਾਉਣੇ ਆ ਬੋਲੀ।
ਇਹ ਵੀ ਲਵਾ ਦਿੰਦੇ ਆ।
ਬੋਲੀ ਲਵਾਵਾਂਗੇ ਬੋਲੀ।
ਓਏ ਆ ਦਸ ਹਜ਼ਾਰ ਚ ਬੋਲੋ ਕੋਈ।
ਅੱਗੇ ਬੋਲੋ ਖੜ ਕੇ
ਜੋੜੀ ਦਾ ਦਸ ਹਜ਼ਾਰ ਜੀ
ਠੀਕ ਆ ਜੀ,
ਕਰਨੇ ਬੋਲੋ।
ਹੈਗਾ, ਦਸ ਹਜ਼ਾਰ ਕੋਈ?
ਦਸ ਹਜ਼ਾਰ ਜੋੜੀ ਦਾ।
ਸਾਢੇ ਦਸ ਹਜ਼ਾਰ ਜੀ, ਸਾਢੇ ਦਸ, ਸਾਢੇ ਦਸ ਜੀ, ਸਾਢੇ ਦਸ।
ਸਾਢੇ ਦਸ।
ਬੰਦੇ ਬਹੁਤ ਖੜੇ ਅੱਖਾਂ ਮਾਰਨ ਵਾਲੇ ਮੇਰੇ ਕੋਲੇ। ਉਂਗਲ ਕੋਈ ਨਹੀਂ ਕਰਾ, ਜੇਬ ਚ ਕਹਿੰਦਾ ਐ ਕਰਦੇ ਪਊਗਾ ਪੰਜ ਸੌ, ਗੁੱਸਾ ਨਾ ਕਰੇ, ਬਾਅਦ 'ਚ ਦੂਆ ਦਾ ਨਹੀਂ ਬਣੇਗਾ। ਸਾਢੇ ਦਸ ਜੋੜੀ ਦਾ,
ਸੌ ਵਾਲਾ ਨਹੀਂ ਬੋਲ ਸਕਦਾ
ਚੱਲ ਬੋਲ ਲੈ ਯਾਰ, ਕੋਈ ਨਹੀਂ ਬਾਈ ਯਾਰ, ਆਪਾਂ ਗਰੀਬ ਆ ਤਾਂ ਬੋਲ।
ਨਹੀਂ ਜੋੜੀ ਦਾ ਆਪਾਂ ਦੋ ਸੌ ਪਾਓ,
ਹੈ,
ਦੋਵਾਂ ਦਾ ਤਾਂ ਦੋ ਸੌ ਪਾਉਣ ਦਾ ਹੱਕ ਆ।
ਪੰਜਾਹ ਦਾ ਕੀ ਕੰਮ ਆ?
ਪਾ ਦੇ ਯਾਰ।
ਸਾਢੇ ਦਸ,
ਸੱਤ ਸੌ ਦਸ ਹਜ਼ਾਰ।
ਦਸ ਸੱਤ ਸੌ।
ਗਿਆਰਾਂ ਹਜ਼ਾਰ ਕਰ ਯਾਰ, ਨਿਬੇੜ ਕੰਮ। ਇਹ ਤਾਂ ਮੈਂ ਵਾਢੀ ਦੇਣਾ ਪਾ ਹੁਣ। ਗਿਆਰਾਂ ਹਜ਼ਾਰ ਰੁਪਈਆ ਜੀ, ਗਿਆਰਾਂ ਹਜ਼ਾਰ ਜੀ, ਗਿਆਰਾਂ ਹਜ਼ਾਰ,
ਨੰਨੂ ਚੱਲਦਾ ਤੇਰੇ ਮਾਲ ਇਹ।
ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦੋ ਸੌ, ਗਿਆਰਾਂ ਹਜ਼ਾਰ ਦੋ ਸੌ।
ਇੱਥੇ ਰੱਖ, ਇੱਥੇ ਰੱਖ।
ਇਹਨੇ ਅੱਖਰ ਲਾਉਣੀ ਮੇਰੇ ਸਾਰੇ ਗਾਹਕ ਹਰੇਕ ਨੂੰ ਪੁੱਛਣਾ ਪੈਣਾ ਮੈਨੂੰ ਤਾਂ। ਗਿਆਰਾਂ ਹਜ਼ਾਰ ਦੋ ਸੌ ਹੈਗਾ ਪਤਾ ਇੱਕ ਅੱਛਾ ਜੀ, ਗਿਆਰਾਂ ਦੋ ਸੌ। ਨੌ ਹਜ਼ਾਰ ਦਾ ਕੱਲਾ ਵਿਕਣਾ ਇਹਨੇ।
ਨੌ ਹਜ਼ਾਰ ਤਾਂ ਰੱਖ ਲੈ, ਬੱਕਰੀ ਮੈਂ ਰੱਖ ਲੈਣਾ। ਸੱਤ ਦਾ ਹੀ ਰੱਖ ਲੈ ਤੂੰ,
ਉਹ ਗਿਆਰਾਂ ਦੋ ਸੌ ਓਏ ਦੋਨਾਂ ਦਾ
ਸੱਤ ਹਜ਼ਾਰ ਦਾ ਹੀ ਰੱਖ ਲੈ।
ਗਿਆਰਾਂ ਦੋ ਸੌ ਪੈਸੇ ਜਿੰਮੇਵਾਰੀ ਮੈਂ ਲਊਂਗਾ, ਫੜੋ। ਗਿਆਰਾਂ ਦੋ ਸੌ ਸੌ ਵਾਲਿਓ, ਗਿਆਰਾਂ ਦੋ ਸੌ ਜੋੜੀ ਦਾ।
ਚਲੋ ਪੁੱਛੋ ਯਾਰ।
ਉਹ ਫੜੋ ਬਾਈ, ਨਾ ਨੇੜੇ ਵੀ ਕਰਿਆ ਕਰੋ ਕੰਮ
ਨਾ ਮੈਂ ਗੱਲ ਸੁਣ ਲੈ ਹੁਣ ਯਾਰ, ਮੈਂ ਤਾਂ ਬੋਲੀ ਵੀ ਕਰਾ ਲਈ, ਮੇਰੀ ਵੀ ਕਰਾਤੀ ਯਾਰ।
ਬਾਈ। ਬੋਲੀ ਗਲ ਪੈ ਜੂਗੀ, ਚੌੜ ਨਹੀਂ ਕਰਨੀ ਇੱਥੇ।
ਨਹੀਂ ਉਹ ਤਾਂ ਪੈਣੀ ਹੈ ਔਰ ਜੂੜ ਕੋਈ ਨਹੀਂ, ਮੈਂ ਫੜਾ ਦੇਣਾ ਨਾ ਪੈਸੇ ਲਊਂਗਾ।
ਹਾਂ, ਹਜ਼ਾਰ ਰੁਪਿਆ ਜੁਰਮਾਨਾ ਪਊਗਾ ਉਹਨੂੰ।
ਹਾਂ ਪੱਕਾ ਹੀ ਆ। ਇੱਕ ਮੈਂ ਕਿ ਇੱਧਰ ਵੀ ਫੜਾ ਕੇ ਬਾਈ।
ਗਿਆਰਾਂ ਦੋ ਸੌ ਲੱਗਿਆ।
ਹਾਂਜੀ,
ਮੈਨੂੰ ਗਿਆਰਾਂ ਹਜ਼ਾਰ ਦੋ ਸੌ ਓਏ। ਓਏ ਬਾਈ ਦੇ ਕੋਲ ਤੂੰ ਨਗਦ ਨੂੰ ਕਰ ਲੈ ਸਾਢੇ ਗਿਆਰਾਂ ਦਾ ਕੰਮ ਹੀ ਨਿਬੇੜਨਾ, ਇਹ ਚ ਕੀ ਹੈ?
ਕਰ ਲਾ ਬਈ, ਸਹੀ ਆ।
ਕਿੰਨਾ ਲਾਦਾ ਬਾਜਵਾ ਸਾਹਿਬ?
ਸਾਢੇ ਗਿਆਰਾਂ ਜੀ।
ਠੀਕ ਆ ਬਾਈ ਜੀ, ਸਿਰੇ ਹੋ ਗਿਆ ਕੰਮ ਜਾਵਾਂ।
ਉਹ ਬੱਕਰੀ ਵੀ ਆ ਗਈ, ਬੱਕਰੀ ਵੀ ਆ ਗਈ,
ਇਹਦਾ ਬੜਾ ਕੁਛ ਆਊ ਇੱਥੇ, ਕੀ ਕਰ ਦੂੰ
ਇੱਥੇ ਹੀ ਰੋਕਣਾ, ਇੱਥੇ ਹੀ ਵੇਚਣੀ ਆ।
ਬੱਕਰੀ ਆ ਗਈ।
ਤੂੰ ਤਮਾਸ਼ਾ ਵੇਖੀ।
ਲਓ ਵੀ ਇੱਕ ਇਧਰੋਂ ਆ ਆ ਗਏ ਬਾਈ ਜੀ, ਲੇਟ ਹੀ ਆਏ ਆ। ਪੰਜਾਂ ਮਿੰਟਾਂ 'ਚ ਵੇਚਣੀ ਆ ਬਾਈ ਆਪਾਂ ਇਹ।
ਇੱਧਰ ਲਿਆ ਬਈ, ਇੱਥੇ ਲੱਗ।
ਆਧਾਰ ਨਾ, ਨਾਲੇ ਮੰਡੀ ਦਾ ਆਧਾਰ ਨਾ।
ਆ ਠੀਕ ਹੈ, ਹੁਣ ਜਾਂਦੀ ਆ।
ਕੀ ਕਸਰਨ ਬਾਹਰ ਦੇ ਨੇ?
ਆ ਕਰ ਦੇ ਬੋਲੀ ਲਾ ਉਹਦੀ।
ਹਾਂ ਮੈਂ
ਚੱਲ ਤੇਰਾ
ਲਿਆ ਔਰਾ ਲਿਆ ਪ੍ਰਧਾਨਾ ਗੋਰੇ।
ਕਿਵੇਂ ਕਰਾਂ ਹੁਣ, ਮੈਂ ਜੇਬ ਚ ਕਿੱਥੋਂ ਪਾਵਾਂ?
ਉਹ ਪੱਠ ਲਿਆ ਗਾ ਤੇਰੇ ਵਾਲੀ ਯਾਰ,
ਉਹ ਪੱਟ ਲਿਆ ਯਾਰ ਇਧਰੋਂ।
ਉਹ ਲਿਆ ਵੀ ਲੈ ਆ, ਲੈ ਆ, ਲੈ ਆ।
ਖੜ ਜਾ ਸਹੀ, ਖੜ ਜਾ। ਆ ਕਰ ਦੇ ਇੱਕ ਮਿੰਟ ਖੜ ਜਾ।
ਆ
ਆਈ ਗਲਾ ਆਈ ਗਲਾ।
ਪਿੱਛੇ ਕਰ ਲਾ ਬਾਈ, ਪਿੱਛੇ ਕਰ ਲਾ ਮਾੜੀ।
ਹੈਗਾ ਬੱਚਾ ਬਈ।
ਨਾ ਬਾਈ
ਬੋਲੀ ਲਾਓ ਬਣੀ ਆ ਬਈ।
ਇਹ ਯਾਰ ਨੰਨੂ ਨੇ
ਪੈਂਹਠ ਸੌ ਜੀ,
ਪੈਂਹਠ ਸੌ,
ਸੌ ਪਾ ਯਾਰ।
ਛਿਆਹਠ ਸੌ, ਬੁੜਾ ਮਰਾਦਾ
ਅੱਠ ਹਜ਼ਾਰ।
ਸੱਤ ਹਜ਼ਾਰ,
ਭੈਣ ਪੁੱਤਾ ਹੀ ਆਵੇ। ਉਹ ਉਹ ਸਮਾਨ ਡਿੱਗ ਪਿਆ ਬੁੜੇ ਦਾ। ਭੈਣ ਫੜੀ ਫੜੀ ਫੜੀ।
ਆ ਬਈ।
ਉਹ ਬੁੜਾ
ਓ ਮਾਰੋ ਯਾਰ।
ਸੱਤ ਹਜ਼ਾਰ।
ਕਿੰਨਾ ਪਾਵਾ ਜਿਹੜੇ ਹਿਸਾਬ ਨਾਲ
ਮੰਗਲਵਾਰ ਦੀ ਇੱਥੇ ਆਪਣੇ ਹਰੀਕੇ ਕਲਾ।
ਸੱਤ ਹਜ਼ਾਰ ਤੇ ਜਾਵੜੀ ਸੂਈ।
ਸੱਤ ਹਜ਼ਾਰ ਜੀ।
ਸੱਤ ਹਜ਼ਾਰ ਆ।
ਆਈਆ ਪੱਪੀ
ਖੋਪਾ ਖੋਪਾ।
ਭਾਈਆ
ਸੱਤ ਹਜ਼ਾਰ
हाँ हमारे ही है।
ਤੁਹਾਰੇ ਹੈ। ਸੱਤ ਹਜ਼ਾਰ ਹੋ ਰਹਾ ਕਈ।
ਅੰਦਰ ਸਾਢੇ ਪੰਦਰਾਂ ਦਾ ਸੀਗਾ ਜੋੜਾ, ਇੱਕ ਹੌਲਾ ਸੀਗਾ ਸੂਰੇ ਵਾਲੇ।
ਸੱਤ ਹਜ਼ਾਰ ਜੱਗੇ ਬਾਬਾ ਜੀ ਭੱਟ ਲੈ ਲਓ।
ਪੰਦਰਾਂ ਸੌ ਜੀ।
ਹਾਂਜੀ, ਇਕਹੱਤਰ ਸੌ।
ਇਕਹੱਤਰ ਸੌ।
ਉਹ ਤਾਂ ਬੋਲੀ ਹੁੰਦੀ ਹੈ, ਤੇਰਾ ਸੌਦਾ ਕਰਾ ਦੇ ਯਾਰ, ਆਹ ਗੱਡੀ ਉੱਤੇ ਖੜੀ ਆ।
ਇੱਕ ਮਿੰਟ। अरे गोली लगे बाबू की बताए रे, यही बताए रे लगे कब।
ਇਕਹੱਤਰ ਸੌ ਹੈ ਕੋਈ? ਇਕਹੱਤਰ ਸੌ। ਬਾਬੂ ਕਿੰਨੀ ਵੇਚਣੀ ਹੈ?
ਉਹਦੀ ਆ। ਕਿੱਥੇ ਗਿਆ ਜੱਗਾ? ਆ ਖੜਾ।
ਮੈਂ ਤਾਂ ਬਹੁਤ ਜ਼ੋਰ ਇਕਹੱਤਰ ਸੌ। ਬਾਬੂ ਲੈਣੀ ਹੈ ਫਿਰ?
ਲੈ ਆਇਆ ਸੰਜੂ।
ਸੰਜੂ ਆਉ ਰੇ।
ਉਹ ਪਾਓ ਯਾਰ ਨਵੇੜੋ।
ਉਹ ਥੋੜੀ ਕਸਰ ਹੈ, ਕਦੂਆ ਵੜਦਾ।
बस बस चलो को हमारे साथ बता रहते हैं हमारे
ਚਲੋ ਆਇਆ ਕਰ, ਲਿਖਾਈ ਪਾ ਦੇ ਇਹਨੂੰ, ਹੋਰ ਕੀ ਹੈ ਚੱਲ।
नहीं नहीं काय
ਨਹੀਂ, ਲਿਖਾਈ ਮੈਂ ਦੇ ਦੂੰਗਾ, ਲਿਖਾਈ ਮੈਂ ਦੇ ਦੂੰਗਾ। ਚੱਲ ਸੌਦਾ ਕਰ ਲਿਖਾਈ।
ਕੀ ਹੋ ਜੂ ਫਿਰ?
ਲਗਾਈ ਦੋ ਬੜਕ ਦਾ ਉਹ
नन्नू भी गया है।
ਉਹ ਵੀ ਦੇਣੇ ਪੈਣਗੇ।
हमें कौन ले रहे थे? नन्नू ले रहे थे।
ਨਹੀਂ, ਉਹ ਵੀ ਦੇਣੇ ਪੈਣਗੇ, ਕੀ ਹੋ ਜੂ ਫਿਰ?
ਸੰਜੂ, ਕੀ ਹੋਇਆ?
ਸੌ ਦਾ ਹੀ ਫਰਕ ਆ।
ਮੈਂ ਤਾਂ ਬੋਲਿਆ ਨਹੀਂ।
का का हो गया हम नहीं ना।
ਖੋਪਾ ਹੀ ਆ।